ਟਰੈਕਟਰ ਸਾਡੀ ਜਿੰਦ ਜਾਨ ਹੈ, ਪਤਾ ਨਹੀਂ ਸਰਕਾਰ ਇਸ ਤੋਂ ਕਿਉਂ ਪਰੇਸ਼ਾਨ ਹੈ। ਕੇਂਦਰ ਦੀ ਸਰਕਾਰ ਕਹਿ ਰਹੀ ਹੈ ਕਿ ਕਿਸਾਨ ਟਰੈਕਟਰ ਲੈ ਕੇ ਦਿੱਲੀ ਨਹੀਂ ਆਣੇ ਚਾਹੀਦੇ, ਇਸ ਬਾਰੇ ਕੀ ਕਹੋਗੇ?
ਕੇਂਦਰ ਕੀ ਸਰਕਾਰ ਹੋਵੇ ਚਾਹੇ ਹੋਰ ਕੋਈ ਸਰਕਾਰ ਹੋਵੇ, ਇਹਨਾਂ ਨੂੰ ਕਿਸਾਨਾਂ ਦੇ ਟਰੈਕਟਰ ਵੀ ਚੁੱਭਦੇ ਆ, ਇਹਨਾਂ ਨੂੰ ਕਿਸਾਨਾਂ ਦੀਆਂ ਪੱਗਾਂ ਵੀ ਚੁੱਭਦੀਆਂ, ਇਹਨਾਂ ਨੂੰ ਕਿਸਾਨਾਂ ਦਾ ਲੰਗਰ ਵੀ ਚੁੱਭਦਾ, ਇਹਨਾਂ ਨੂੰ ਕਿਸਾਨਾਂ ਦਾ ਹਰ ਇੱਕ ਚੀਜ਼ ਇਹਨਾਂ ਨੂੰ ਚੁੱਭਦੀ ਹੈ।
ਹੁਣ ਅੰਦੋਲਨ ਥੋੜਾ ਲੰਬਾ ਵੀ ਹੁੰਦਾ ਜਾ ਰਿਹਾ ਹੈ, ਲੱਗਦਾ ਕਿ ਸਰਕਾਰ ਤੇ ਦਬਾਅ ਬਣਾ ਪਾਉਂਗੇ, ਕਿਉਂਕਿ ਹੁਣ ਚੋਣਾਂ ਦਾ ਟਾਈਮ ਵੀ ਆ ਗਿਆ?
ਸਾਡੇ ਕੋਲ ਟਰੈਕਟਰ ਆਪਣੇ ਖੜੇ ਆ, ਅਸੀਂ ਇਹਨਾਂ ਦੇ ਬਹਿਣਾ ਚਲੇ ਜਾਣਾ, ਲੰਗਰ ਸਾਡੇ ਕੋਲ ਹੈ, ਹੋਰ ਕੋਈ ਸਾਡੇ ਕੋਲ ਟੈਂਕ ਟੋਪਾਂ ਦਾ ਹੈ ਨਹੀਂ ਜੀ।
ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ, ਕਿਸਾਨੀ ਅੰਦੋਲਨ ਚੱਲ ਰਿਹਾ ਹੈ ਤੇ ਅੱਜ 6 ਮਾਰਚ ਹੈ। ਕਿਸਾਨ ਆਗੂਆਂ ਦੇ ਵੱਲੋਂ ਦੂਜੇ ਸੂਬਿਆਂ ਦੇ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ ਸੀ ਤੇ ਅਪੀਲ ਕੀਤੀ ਗਈ ਸੀ ਕਿ ਜੋ ਵੀ ਕਿਸਾਨ ਨੇ ਉਹ ਦਿੱਲੀ ਕੂਚ ਕਰਨ, ਚਾਹੇ ਉਹ ਪੈਦਲ ਹੋਵੇ ਜਾਂ ਕਿਸੇ ਵੀ ਪਬਲਿਕ ਟਰਾਂਸਪੋਰਟ ਰਾਹੀਂ, ਕਿਉਂਕਿ ਪੰਜਾਬ ਦੇ ਕਿਸਾਨਾਂ ਨੂੰ ਜੋ ਕੇਂਦਰ ਦੀ ਮੋਦੀ ਸਰਕਾਰ ਹੈ ਤੇ ਹਰਿਆਣਾ ਸਰਕਾਰ ਹੈ ਉਹ ਦਿੱਲੀ ਕੂਚ ਨਹੀਂ ਕਰਨ ਦੇ ਪਾ ਰਹੀ। ਕਿਹਾ ਜਾ ਰਿਹਾ ਕਿ ਟਰੈਕਟਰਾਂ ਦੇ ਉੱਪਰ ਕਿਸਾਨਾਂ ਨੂੰ ਦਿੱਲੀ ਨਹੀਂ ਪਹੁੰਚਣ ਦਿੱਤਾ ਜਾਵੇਗਾ। ਸੋ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਆ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਸਲੋਗਨ ਵੀ ਲੈ ਕੇ ਕਿਸਾਨਾਂ ਦੇ ਵੱਲੋਂ ਲਗਾਏ ਗਏ ਨੇ, ਟਰੈਕਟਰ ਸਾਡੀ ਜਿੰਦ ਜਾਨ ਹੈ, ਪਤਾ ਨਹੀਂ ਸਰਕਾਰ ਇਸ ਤੋਂ ਕਿਉਂ ਪਰੇਸ਼ਾਨ ਹੈ। ਬਿਲਕੁਲ, ਕਿਉਂਕਿ ਕਿਸਾਨਾਂ ਦੇ ਵੱਲੋਂ ਟਰੈਕਟਰਾਂ ਟਰਾਲੀਆਂ ਦੇ ਰਾਹੀਂ ਦਿੱਲੀ ਕੂਚ ਕੀਤਾ ਜਾਣਾ ਹੈ, ਜਿਸ ਦੇ ਲਈ ਸ਼ੰਭੂ ਬਾਰਡਰ ਦੇ ਉੱਪਰ ਜੋ ਬੈਠੇ ਹੋਏ ਨੇ ਹਰਿਆਣਾ ਪ੍ਰਸ਼ਾਸਨ ਨੇ ਉਹਨਾਂ ਨੂੰ ਰੋਕਿਆ ਹੋਇਆ ਹੈ। ਕੇਂਦਰ ਦਾ ਸਰਕਾਰ ਦਾ ਕਹਿਣਾ ਹੈ ਕਿ ਟਰੈਕਟਰਾਂ ਦੇ ਰਾਹੀਂ ਕਿਸਾਨਾਂ ਨੂੰ ਦਿੱਲੀ ਨਹੀਂ ਆਉਣ ਦਿੱਤਾ ਜਾਏਗਾ। ਇਹੀ ਵਜ੍ਹਾ ਹੈ ਕਿ ਹੁਣ ਦੂਜੇ ਸੂਬਿਆਂ ਦੇ ਕਿਸਾਨਾਂ ਨੂੰ ਦਿੱਲੀ ਕੂਚ ਕਰਨ ਦੇ ਲਈ ਕਿਹਾ ਗਿਆ ਹੈ। ਇਸ ਬਾਬਤ ਗੱਲਬਾਤ ਕਰ ਲੈਂਦੇ ਆ ਜੋ ਕਿਸਾਨ ਨੇ ਉਹਨਾਂ ਦੇ ਨਾਲ। ਹੁਣ ਜਿਵੇਂ ਤੁਸੀਂ ਇੰਤਜ਼ਾਰ ਇੱਥੇ ਬੈਠੇ ਕਰ ਰਹੇ ਹੋ, ਅਗਲਾ 10 ਤਰੀਕ ਨੂੰ ਰੇਲਾਂ ਰੋਕਣ ਦਾ ਕਿਹਾ ਗਿਆ ਹੈ, ਤੇ ਉਸ ਦੇ ਵਿੱਚ ਇੱਥੋਂ ਦੇ ਕਿਸਾਨ ਜਾ ਰਹੇ ਨੇ ਜਾਂ ਫਿਰ ਉਹ ਦੂਜੇ ਕਿਸਾਨਾਂ ਦੀਆਂ ਡਿਊਟੀਆਂ ਲੱਗੀਆਂ?
ਨਹੀਂ ਜੀ, ਜਿਹੜੇ ਇੱਥੇ ਬੈਠੇ ਕਿਸਾਨ ਉਹ ਤਾਂ ਇੱਥੇ ਹੀ ਬੈਠਣਗੇ ਜੀ। ਜਿਹੜੇ ਉਹ ਰੇਲਾਂ ਰੋਕਣ ਜਾਣਗੇ, ਜਿਨ੍ਹਾਂ ਨੇ ਉਹ ਐਲਾਨ ਕੀਤਾ ਹੋਇਆ ਉਹ ਜਾਣਗੇ, ਜਾਂ ਦੂਜੇ ਜਿਹੜੇ ਪਿੰਡਾਂ 'ਚ ਰਹਿ ਰਹੇ ਉਹ ਜਾਣਗੇ ਜੀ।
ਜਿਵੇਂ ਬਾਹਰ ਬੋਰਡ ਵੀ ਲਿਖ ਕੇ ਲਗਾਇਆ ਹੋਇਆ, ਉਹਦੇ ਤੇ ਲਿਖਿਆ ਹੋਇਆ ਕਿ ਟਰੈਕਟਰ ਸਾਡੀ ਜਿੰਦ ਜਾਨ ਹੈ, ਪਤਾ ਨਹੀਂ ਸਰਕਾਰ ਕਿਉਂ ਪਰੇਸ਼ਾਨ ਹੈ, ਕਿਉਂਕਿ ਕੇਂਦਰ ਦੀ ਸਰਕਾਰ ਕਹਿ ਰਹੀ ਹੈ ਕਿ ਕਿਸਾਨ ਟਰੈਕਟਰ ਲੈ ਕੇ ਦਿੱਲੀ ਨਹੀਂ ਆਣੇ ਚਾਹੀਦੇ, ਇਸ ਬਾਰੇ ਕੀ ਕਹੋਗੇ?
ਕੇਂਦਰ ਕੀ ਸਰਕਾਰ ਹੋਵੇ ਚਾਹੇ ਹੋਰ ਕੋਈ ਸਰਕਾਰ ਹੋਵੇ, ਇਹਨਾਂ ਨੂੰ ਕਿਸਾਨਾਂ ਦੇ ਟਰੈਕਟਰ ਵੀ ਚੁੱਭਦੇ ਆ, ਇਹਨਾਂ ਨੂੰ ਕਿਸਾਨਾਂ ਦੀਆਂ ਪੱਗਾਂ ਵੀ ਚੁੱਭਦੀਆਂ, ਇਹਨਾਂ ਨੂੰ ਕਿਸਾਨਾਂ ਦਾ ਲੰਗਰ ਵੀ ਚੁੱਭਦਾ, ਇਹਨਾਂ ਨੂੰ ਕਿਸਾਨਾਂ ਦਾ ਹਰ ਇੱਕ ਚੀਜ਼ ਇਹਨਾਂ ਨੂੰ ਚੁੱਭਦੀ ਹੈ। ਇਹ ਕਿਸੇ ਵੀ ਕਿਸਾਨ ਨੂੰ ਕਿਸੇ ਦੂਜੇ ਲੋਕਾਂ ਨੂੰ ਦੇਖ ਕੇ ਰਾਜੀ ਨਹੀਂ ਹੈਗੇ। ਇਹਨਾਂ ਦਾ ਆਪਣਾ ਜਿਹੜਾ ਕਾਰਪੋਰੇਟ ਸਿਸਟਮ ਹੈਗੇ, ਜਿੰਨੇ ਕੁ ਥੋੜ੍ਹੇ ਬਹੁਤੇ ਬੰਦੇ ਹੈਗੇ, ਸਾਰੀ ਸਰਕਾਰ ਉਹਨਾਂ ਤੇ ਡਿਪੈਂਡ ਹੈ। ਕੋਈ ਕਿਸਾਨਾਂ ਦੇ ਹੱਕ ਮਾ ਕੋਈ ਪਾਲਿਸੀ ਨਹੀਂ ਹੈਗੀ, ਨਾ ਕਦੀ ਪਹਿਲਾਂ ਕੋਈ ਪਾਲਿਸੀ ਬਣੀ, ਨਾ ਤੇ ਹੁਣ ਬਣਦੀ ਦਿਖਦੀ ਹੈ। ਸਰਕਾਰ ਦਾ ਰਵੱਈਆ ਬਿਲਕੁਲ ਕਿਸਾਨਾਂ ਦੇ ਉਲਟ ਹੈ, ਵੀ ਕਿਸਾਨਾਂ ਨੂੰ ਦੱਬ ਕੇ ਮਧੋਲ ਕੇ ਰੱਖੀ।
ਬਿਲਕੁਲ, 13 ਫਰਵਰੀ ਤੋਂ ਇੱਥੇ ਬੈਠੇ ਹੋ, ਹੁਣ ਅੰਦੋਲਨ ਥੋੜਾ ਲੰਬਾ ਵੀ ਹੁੰਦਾ ਜਾ ਰਿਹਾ ਹੈ, ਲੱਗਦਾ ਕਿ ਸਰਕਾਰ ਤੇ ਦਬਾਅ ਬਣਾ ਪਾਉਂਗੇ, ਕਿਉਂਕਿ ਹੁਣ ਚੋਣਾਂ ਦਾ ਟਾਈਮ ਵੀ ਆ ਗਿਆ?
13 ਤਰੀਕ ਤੋਂ ਜਿਹੜਾ ਅੰਦੋਲਨ ਸ਼ੁਰੂ ਹੋਇਆ ਜੀ, ਜਿੰਨੇ ਕਿਸਾਨ ਇੱਥੇ ਆਏ, ਇੱਕ ਤਾਂ ਸਰਕਾਰ ਦੇ ਇਹਦਾ ਪ੍ਰੈਸ਼ਰ ਵੀ ਹੈਗਾ ਜੀ। ਜਿਹੜਾ ਸਭ ਤੋਂ ਮੇਨ ਗੱਲ ਆਲ ਵਰਲਡ ਤੇ ਜਿਹੜਾ ਪ੍ਰੈਸ਼ਰ ਆਲ ਵਰਲਡ ਦਾ ਇੰਡੀਆ ਸਰਕਾਰ ਦੇ ਹੈਗੇ ਜੀ, ਜਿਹੜੀ ਬਾਹਰਲੀ ਕੰਟਰੀਆਂ 'ਤੇ ਗੱਲ ਉੱਠ ਰਹੀ ਹੈ ਉਹੀ ਸਾਡੀ ਪ੍ਰਾਪਤੀ ਹੈ।
ਬਿਲਕੁਲ, ਤੇ ਮੰਗਾਂ ਉਹੀ ਨੇ ਜਿਹੜੀਆਂ ਪਹਿਲੇ ਅੰਦੋਲਨ ਦੀਆਂ।
ਮੰਗਾਂ ਹੋਈ ਹੈ ਜੀ, ਕਿਸਾਨੀ ਕਰਜ਼ਾ ਮਾਫੀ ਹੋ ਗਈ ਤੇ ਆਪਣਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੋਵੇ ਤੇ ਦੂਜਾ ਕਿਸਾਨਾਂ ਨੂੰ ਡੁਪਲੀਕੇਟ ਰੇਹ, ਖਾਦ, ਦਵਾਈਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ, ਉਹਨਾਂ ਤੇ ਨਕੇਲ ਕੱਸੀ ਜਾਵੇ।
ਐਮਐਸਪੀ।
ਐਮਐਸਪੀ ਗਰੰਟੀ ਦਿੱਤੀ ਜਾਵੇ, ਪਹਿਲਾਂ ਵੀ ਹੈਗੀ Punjab 'ਚ ਤਾਂ, ਪਰ ਦੂਜਾ ਨੰਬਰ ਲਗਾਤਾਰ ਜਿਹੜਾ ਫਸਲਾਂ ਦਾ ਰੇਟ ਮਿਲਦਾ ਰਹਿਣਾ ਚਾਹੀਦਾ। ਤੇ ਮੰਡੀਆਂ 'ਚ ਜਾ ਕੇ ਵੀ ਕਈ ਵਾਰੀ ਫਸਲ ਬਰਬਾਦ ਹੋ ਜਾਂਦੀ ਹੈ, ਕਦੀ ਬਾਰਿਸ਼ ਪੈ ਗਈ, ਕਦੀ ਗੜੇ ਪੈ ਗਏ, ਕਦੀ ਹਨੇਰੀ ਆ ਗਈ, ਕਿਸਾਨਾਂ ਦਾ ਨੁਕਸਾਨ ਹੁੰਦਾ ਹੀ ਰਹਿੰਦਾ ਹੈ ਹਰ ਟਾਈਮ।
ਜੇ ਦਿੱਲੀ ਜਾਣ ਦੇ ਆਰਡਰ ਹੋ ਜਾਣ ਤਾਂ ਕੀ ਤਿਆਰੀਆਂ ਇੱਥੇ?
ਤਿਆਰੀਆਂ ਸਾਡੇ ਕੋਲ ਟਰੈਕਟਰ ਆਪਣੇ ਖੜੇ ਆ, ਅਸੀਂ ਇਹਨਾਂ ਦੇ ਬਹਿਣਾ, ਚਲੇ ਜਾਣਾ, ਲੰਗਰ ਸਾਡੇ ਕੋਲ ਹੈ, ਹੋਰ ਕੋਈ ਸਾਡੇ ਕੋਲ ਟੈਂਕ ਟੋਪਾਂ ਦਾ ਹੈ ਨਹੀਂ ਜੀ।
ਬਿਲਕੁਲ, ਸੋ ਤੁਸੀਂ ਸੁਣਿਆ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਆਏ ਹੋਏ ਨੇ। ਕੇਂਦਰ ਸਰਕਾਰ ਦੇ ਉੱਪਰ ਇਸ ਅੰਦੋਲਨ ਦਾ ਦਬਾਅ ਤਾਂ ਹੈ, ਲੇਕਿਨ ਸਰਕਾਰ ਹੈ ਜੋ ਸੁਣਵਾਈ ਫਿਲਹਾਲ ਨਹੀਂ ਕਰ ਰਹੀ। ਸੋ ਕਿਸਾਨ ਆਗੂਆਂ ਦੇ ਵੱਲੋਂ ਜੋ ਸੁਨੇਹਾ ਦਿੱਤਾ ਗਿਆ ਹੈ, ਅੱਜ 6 ਮਾਰਚ ਨੂੰ ਦੂਜੇ ਸੂਬਿਆਂ ਦੇ ਕਿਸਾਨਾਂ ਨੂੰ ਕਿਹਾ ਗਿਆ ਹੈ ਕਿ ਜਿਸੇ ਵੀ ਤਰ੍ਹਾਂ ਹੋ ਸਕਦਾ ਹੈ, ਚਾਹੇ ਉਹ ਪਬਲਿਕ ਟਰਾਂਸਪੋਰਟ ਹੋਵੇ, ਪੈਦਲ ਹੋਵੇ, ਦਿੱਲੀ ਕੂਚ ਕੀਤੀ ਜਾ ਸਕੇ, ਤਾਂ ਜੋ ਕੇਂਦਰ ਸਰਕਾਰ ਦੇ ਉੱਪਰ ਜੋ ਪ੍ਰਭਾਵ ਤੇ ਪ੍ਰੈਸ਼ਰ ਬਣਾਇਆ ਜਾ ਸਕੇ, ਤਾਂ ਜੋ ਕਿਸਾਨਾਂ ਦੀ ਸੁਣਵਾਈ ਹੋਵੇ। ਸ਼ੰਭੂ ਬਾਰਡਰ ਤੋਂ ਪਰਮਜੀਤ ਕੌਰ ਸੈਣੀ, ਲਾਲਤਾ ਪ੍ਰਸਾਦ ਦੇ ਨਾਲ।